ਕੀ ਬਣਿਆ?
ਆ ਮਾਂ ਮਿਲੀ ਚੱਲ।
ਕਿ ਚੱਲਿਆ ਕਿੱਥੇ ਆ?
ਰੁਕ ਜਾ।
ਚੱਲਿਆ ਕਿੱਥੇ ਆ?
ਮੈਂ ਕੀ ਚੱਲਣ ਡਿਆ?
ਨਾ ਇਹਨੇ ਮੋਟਰਸਾਈਕਲ ਨਹੀਂ, ਉਹ ਹੈਂਡਲ ਸਗੋਂ ਜਾਂ ਡਿੱਗ ਸਕਦੀ ਆ। ਉਹ ਹੈਗੀਆਂ ਵੇਖ ਬਥੇਰੀਆਂ ਹੀ ਝੜਦੀਆਂ ਸਵੇਰ ਨੂੰ ਜੂਆਂ ਚੰਗੀਆਂ। ਸਾਰੇ ਜਣਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬਹੁਤ ਸੋਹਣੇ ਕਮੈਂਟ ਕੀਤੇ ਵੀ ਬਾਬਾ ਨਾਨਕ ਵੀਰ ਨੂੰ ਜਲਦੀ ਜਲਦੀ ਠੀਕ ਕਰੇ ਵੀ, ਤੇ ਵੀਰ ਤੁਹਾਡਾ ਜਲਦੀ ਜਲਦੀ ਠੀਕ ਹੋ ਗਿਆ। ਮਹਾਰਾਜ ਨੇ ਕਰਤੀ ਕਿਰਪਾ, ਓਕੇ ਹੋ ਗਿਆ, ਫਸਟ ਕਲਾਸ, ਨਾਈਸ, ਮਤਲਬ ਓਕੇ। ਅੰਗੂਠਾ ਪੂਰਾ ਪ੍ਰੋਪਰ ਵਰਕ ਕਰੂਗਾ, ਕੋਈ 60-70% ਨਹੀਂ। ਡਾਕਟਰਾਂ ਨੇ ਕੱਲ੍ਹ ਦਾ ਕਹਿ ਤਾ, ਕਹਿੰਦੇ ਵੀ ਐਨ ਓਕੇ ਆ ਕੰਮ, ਫਸਟ ਕਲਾਸ ਆ ਤੇ ਪੂਰਾ ਵਰਕ ਕਰੂਗਾ ਜਿੱਦਾਂ ਪਹਿਲਾਂ ਨਾਰਮਲ ਅੰਗੂਠਾ ਹੈ ਉੱਦਾਂ, ਕੋਈ ਚੱਕਰ ਵਾਲੀ ਗੱਲ ਨਹੀਂ ਹੁੰਦੀ। ਬਸ ਇਹ ਆ ਵੀ 10 ਕੁ ਦਿਨ ਹੋਰ ਲੱਗਣੇ, ਓਕੇ ਹੋ ਜਾਣਾ ਕੰਮ। ਕਦਾਂ ਆਈ ਨਾ ਹੋਣੀ ਆ?
ਆ ਗਈ ਦਾਦਾ।
ਆ ਗਈ ਆ? ਆ ਗਈ ਦਾਦਾ, ਆ ਗਈ।
ਆ ਗਏ ਦਾਦਾ ਜੀ। ਤੇ ਦਾਦੂ ਜੀ ਆ ਗਏ। ਦਾਦੂ ਆ ਗਏ। ਹਾਂ। ਨਾਨਾ।
ਹਾਂ, ਪੈਸੇ ਖਰਚੇ ਚੀਜ਼ ਤੇ, ਫ੍ਰੀ ਨਹੀਂ ਆਈ ਕੋਈ। ਠੀਕ ਹੈ ਡੈਡ ਜੀ।
ਹਾਂ, ਤੇ ਨਵੀਂ ਆਈ ਆ ਲੋਕਾਂ, ਅੱਗੇ ਨਹੀਂ ਆਉਂਦੀਆਂ ਰਹੀਆਂ।
ਚੱਲ ਠੀਕ ਆ ਯਾਰ, ਚੱਲੀਏ ਗਾਂਹ।
ਹੌਸਲਾ ਹੈ ਨਹੀਂ।
ਤੇ ਚੱਲੀਏ ਹੁਣ, ਹੌਸਲਾ ਆ, ਉਹ ਪਲਾਟ 'ਚ ਜਾ ਕੇ ਮਾਰਦੇ ਰਹਿਣਾ, ਧੋ ਧਾ ਦਿਓ ਸਗੋਂ ਪ੍ਰੈਸ਼ਰ ਮਾਰ ਕੇ ਨਾ।
ਹੁਣ ਇੱਥੇ ਸੰਗ ਲੱਗਦੀ, ਸ਼ਰਮ ਆਉਂਦੀ ਆ।
ਨਹੀਂ, ਪਹਿਲਾਂ ਕੰਮ ਕਰੀ, ਉਹਨੇ ਪਾੜ ਦੇਣੀ ਆ ਉਹ ਫਾਈਲ ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਚੱਲੇ ਆ ਮੈਂ ਤੇ ਡੈਡੀ ਪੱਟੀ ਕਰਾਉਣ ਵਾਸਤੇ, ਮੈਂ ਪੱਟੀ ਕਰਾ ਲਈਏ। ਤੇ ਇੱਥੇ ਟੋਪੀ ਪਾਈ, ਇਹਦੇ ਉੱਤੋਂ ਦੀ ਮਫਲਰ ਬੰਨ੍ਹ ਲਿਆ ਮੈਂ, ਥੋੜ੍ਹਾ ਚੰਗਾ ਲੱਗਦਾ ਇਹਦੇ ਨਾਲ ਮਫਲਰ ਨਾਲ, ਪਰਨਾ ਜਿਹਾ ਟਾਈਪ ਲੱਗਦਾ, ਥੋੜ੍ਹਾ ਜਿਹਾ ਚੰਗਾ ਲੱਗਦਾ। ਚੱਲੀਏ ਹੁਣ, ਓਕੇ ਬਾਏ।
ਆ ਕੱਖ ਨਹੀਂ, ਆਮ ਬੰਦਾ ਪਤਾ ਹੀ ਕਰਦਾ ਵਾ, ਉਹਨੂੰ ਜ਼ੋਰ ਨਾਲ ਚਲਾਉਣਾ, ਛੇਤੀ ਵੜਦਾ।
ਹਾਂ ਆ ਲੈ ਆ ਛੇਤੀ ਵੜਦਾ, ਮੁੜ ਕੇ ਬੈਕ ਮਾਰ ਜਾਂਦਾ।
ਬੈਕ ਮਾਰਨੇ ਮਾਰਨੇ ਉਹਨੂੰ ਸਾਲੇ ਨੂੰ ਪਿਆਰ ਨਾਲ ਹੌਲੀ ਹੌਲੀ ਜਾਣ ਦੇ ਬਸ।
ਹਾਂ,
ਬੜਾ ਮੈਂ ਚਲਾ ਗਿਆ।
ਜੂਸ ਪੀਓ।
ਨਵਾਂ ਕੋਲ।
ਸੋਹਣੀ ਲੱਗੀ ਆ ਕੋਟੀ ਇਹਨੂੰ ਹਨਾ ਭਾਈ, ਸੋਹਣੀ ਲੱਗੀ ਆ। ਤੁਸੀਂ ਕੀ ਕਰਨ ਲੱਗੇ? ਤੁਸੀਂ ਕੀ ਕਰਨ ਲੱਗੇ? ਆ ਇਹਦੇ ਆਹ ਚਾਦਰ ਲੱਗੇ ਬਦਲਣ।
ਚਾਦਰ ਹੋਰ ਲਾਸਟਿਕ ਦੀ ਲਿਆਉਣ ਵਾਲੀ ਹੈ ਤੇ।
ਦਾਦਾ ਪਤਾ ਨਹੀਂ ਕਿੱਥੇ ਹੀ ਉਹ। ਹਰਗੁਣ ਕਿੱਦਾਂ ਹੱਸਦੀ? ਹਰਗੁਣ, ਹਰਗੁਣ ਕਿੱਦਾਂ ਹੱਸਦੀ ਭਲਾ? ਤੇ ਮੰਮੀ, ਦਾਦਾ, ਦਾਦਾ ਇਦਾਂ ਹੱਸਦਾ ਹੈ? ਤੇ ਰਾਜੂ, ਰਾਜੂ ਕਿੱਦਾਂ ਹੱਸਦਾ? ਵੇਖਾ ਸੀ ਤੰਬੀਆਂ ਲੱਗਦਾ ਖੁੱਲੀਆਂ, ਉਹ ਵਿੱਚ ਗੰਢਾਂ ਹੀ ਮਾਰੀਆਂ ਲੱਗਦਾ ਤੰਬੀ ਨੂੰ। ਹੈ ਤੰਬੀ ਨੂੰ ਵੀ ਗੰਢ ਜੀ ਮਾਰੀ ਲੱਗਦਾ। ਹਾਂ, ਤੰਬੀ ਖੁੱਲੀ। ਰਹਿਣ ਦੇ, ਰਹਿਣ ਦੇ, ਡਿੱਗ ਪੈਣਾ ਤੂੰ, ਡਿੱਗ ਪੈਣਾ ਤੂੰ। ਸੋਹਣੀ ਲੱਗਣ ਡਈ ਅੱਜ ਪਤ।
ਆਬੀ।
ਚੱਲੀਏ ਚੀਜ਼ੀ ਲੈਣ।
ਦੀਦੀ ਨਹੀਂ।
ਲੈ ਪਹਿਲਾਂ ਤੁਰ। ਹਾਂਜੀ, ਕਿੱਥੇ ਗਏ ਮੰਮੀ ਤੁਸੀਂ?
ਮੈਂ ਕੋਠੇ ਤੇ ਕੱਪੜੇ ਕੁਪੜੇ, ਮੀਂਹ ਆਉਣ ਡਿਆ ਸੀ।
ਹਟ ਗਿਆ?
ਆਹੋ, ਥੋੜੀਆਂ ਛਿੱਟਾਂ ਆਈਆਂ, ਮੈਂ ਤਾਂ ਹੀ ਕੋਠੇ ਤੇ ਗਈ। ਫਿਰ ਤੇਰਾ ਵਲੌਗ ਉੱਥੇ ਬਹਿ ਕੇ ਵੇਖਣ ਡਿਆ ਪਈ।
ਅੱਛਾ ਅੱਛਾ। ਕੋ ਠੀਕ ਏ, ਕੋ ਠੀਕ ਏ। ਨਹੀਂ, ਕਿਉਂ?
ਤੇਰੇ ਕੋਲ ਨਹੀਂ ਨਾ ਲੱਥ ਸਕਦੇ ਚੁੱਲ੍ਹੇ ਉਹ।
ਕਿਹੜੇ ਚੁੱਲ੍ਹੇ?
ਇਹਦੇ ਨਾਲ, ਪੈਪ ਨਾਲ।
ਲੱਥ ਸਕਦੇ ਕਿ ਉਹਨੂੰ ਕਰਨਾ ਹੈ?
ਉਹਨੂੰ ਠੀਕ ਕਰਵਾ ਕੇ ਲਿਆਉਣਾ ਵਾ।
ਕਿੱਥੋਂ?
ਉੱਥੋਂ, ਗੁਰਦਾਸਪੁਰ ਰੋਡ ਤੋਂ।
ਤੇ ਹੋ ਜਾਣੀ ਠੀਕ, ਉਹਨਾਂ ਨੂੰ ਕੀ ਹੋਇਆ, ਕਰਾ ਲੈਂਦੇ।
ਪਰ ਇਹਨਾਂ ਦਾ ਹੱਥ ਨਹੀਂ ਨਾ ਪੈਣਾ, ਉਹ ਹੱਥ ਨਾਲ ਲੱਥਣਾ, ਇੱਕ ਪੈਪ ਆ।
ਨਹੀਂ, ਗੈਸ ਆਪਣੇ ਖਰਾਬ ਹੋ ਗਏ, ਸਹੀ ਕਰਾਉਣ ਚੱਲੇ। ਮੰਮੀ ਕਹਿੰਦੀ ਵੀ ਭਾਂਡੇ ਕਾਲੇ ਕਰੀ ਜਾਂਦੇ ਆ ਗੈਸ, ਤਿੰਨੋਂ ਹੀ ਜਿਹੜੇ ਆ ਆਪਣਾ ਚੁੱਲ੍ਹੇ ਵਾਲੇ। ਤੇ ਮੈਂ ਤੇ ਮੰਮੀ ਚੱਲੇ ਆ ਸਹੀ ਕਰਵਾਉਣ। ਲੈ ਚੁੱਕਿਆ ਜਾਊ? ਮੈਂ ਕਿਹਾ ਮੈਂ ਚੁੱਕਾਂ।
ਨਹੀਂ ਨਹੀਂ, ਮੈਂ ਚੁੱਕ ਲੈਣਾ ਵਾ।
ਚਲ ਬੂਹਾ ਢੋ ਦੇ। ਚਲੋ ਰੱਖ ਲਾ, ਰੱਖ ਲਾ, ਰੱਖ ਲਾ, ਰੱਖ ਲਾ, ਰੱਖ ਲਾ। ਖੋਲ, ਖਿੱਚ ਜ਼ੋਰ ਚ। Very good. ਹਾਂ, ਖੋਲ ਲਾ, ਖੋਲ ਲਾ, ਖੋਲ ਲਾ। ਪੈਰਾਂ 'ਚ ਰੱਖ ਦੇ ਮੰਮੀ, ਇਹ ਸ਼ੀਟਾਂ ਦੇ ਨਾ ਪੈਰਾਂ 'ਚ ਰੱਖ ਦੇ।
ਪੈਰਾਂ ਚ ਰੱਖ ਦਵਾਂ?
ਹਾਂ, ਸ਼ੀਟ ਦੇ ਉੱਤੇ ਰੱਖਣਾ, ਉੱਤੇ ਰੱਖ ਲੈ, ਜਿੱਥੇ ਸਹੀ ਲੱਗਦਾ ਰੱਖ ਲੈ ਯਾਰ। ਬੈਠੋ ਬੈਠੋ। ਚੱਲ ਬੰਦ ਕਰ ਦੋ। ਚੱਲੀਏ ਜੀ, ਚਲੋ ਜੀ।
ਹਾਂ।
ਕਿਤੇ ਕੋ ਕਰਾਉਣਾ ਸਹੀ ਮੰਮੀ ਇੱਥੇ?
ਆ ਵੇਖ।
ਪਰਲੀ ਸਾਈਡ ਜਾਣਾ। ਇੱਕ ਅੱਗੇ ਵੀ ਹੈਗਾ ਵਾ, ਆਪਣੇ ਹੱਥ ਇੱਧਰਲੇ ਹੱਥ ਹੀ।
ਚਲ ਅੱਗੇ। ਹਾਂ।
ਆਹੋ, ਇੱਥੇ।
ਆ ਕਾਲੇ ਭਾਂਡੇ ਕਰੀ ਜਾਂਦੇ ਆ।
ਭਾਂਡੇ ਬੜੇ ਕਾਲੇ ਜਿਹੇ ਕਰਦੇ ਆ।
ਆ ਨਿੱਕਾ ਤੂੰ ਤਾਂ ਠੀਕ ਚੱਲਦਾ, ਪਰ ਇਹ ਵੀ ਭਾਂਡੇ ਕਾਲੇ ਕਰਦਾ। ਅੱਛਾ, ਹੋਣੀ ਚਾਹੀਦਾ ਹੈ ਕਿ ਲਾ ਕੇ ਲਿਆਏ ਆ। ਆਂਦਾ ਆ ਮਤਲਬ
ਗੈਸ ਕਰਾ ਲਿਆ ਵਾ ਸਹੀ ਤੇ ਹੁਣ ਆਪਾਂ ਚੱਲੇ ਆ ਥੋੜਾ ਬਾਜ਼ਾਰ। ਹੋਰ ਮੰਮੀ ਕਿੱਥੇ ਜਾਣਾ ਆਪਾਂ?
ਪਰਦਿਆਂ ਵਾਲੀ ਦੁਕਾਨ ਤੇ।
ਚੱਲੀਏ ਹੁਣ।
ਅੱਛਾ।
ਲਿਆਉਣਾ ਉਹਦਾ ਕਾਹਦਾ ਗਿਲਾਫ ਲੈਣਾ, ਰਜਾਈ ਦਾ?
ਹਾਂ।
ਅੱਛਾ ਅੱਛਾ।
ਸਾਡੇ ਉਹਨਾਂ ਦੀ ਇੱਥੋਂ ਰੇਂਜ ਸਟਾਰਟ ਹੋ ਜਾਂਦੀ ਹੈ।
ਇਹ ਕਿੰਨੇ ਦਾ?
ਇਹ ਤੁਹਾਨੂੰ ਪਏਗਾ 350 ਦਾ।
ਹੋਰ ਕਲਰ ਕਿਹੜੇ ਜੀ?
ਹਾਂਜੀ, ਇਹ 'ਚ ਕਲਰ ਕਾਫੀ ਮਿਲ ਜਾਣਗੇ। ਇਹ ਵੀ ਕਲਰ ਇਹਦੇ 'ਚ। ਇਹ ਤੁਹਾਨੂੰ ਪਏਗਾ 650 ਰੁਪਏ ਦਾ।
650।
ਹਾਂਜੀ।
ਲੈ ਵੀ ਲੈ ਲਿਆ ਵਾ ਇਹ ਆਪਣਾ ਏਸੀ ਕਵਰ ਵੀ ਦੋ ਲੈ ਲਏ ਆ ਤੇ ਇੱਕ ਮੰਮੀ ਨੇ ਰਜਾਈ ਦਾ ਕਵਰ ਗਿਲਾਫ ਜਿਹਾ ਲਿਆ ਵਾ। ਆ ਜਾਓ, ਇਹ ਲੈ ਲਿਆ। ਹੁਣ ਚੱਲੇ ਅੱਗੇ, ਹੁਣ ਥੋੜੀ ਮਠਿਆਈ ਲੈ ਲਈਏ, ਸਵੀਟ।
ਹੁਣ ਗੱਡੀ ਘੁਮਾਓ, ਮੋੜਨੀ।
ਘੁਮਾ ਦੀ ਗੱਲ ਕਰੋ, ਘੁਮਾ ਦਈਏ।
ਮੈਂ ਕੀ ਲਿਆਉਣਾ?
ਨਿਓ ਅੱਗੇ ਜਾਣਾ ਆ। ਚੀਜੀ ਲੈ ਆਈਏ।
ਅੱਛਾ, ਚੱਲ ਲੈ ਆ।
ਆੜੀ ਆੜੀ ਅੱਧਾ ਕਿਲੋ। ਸੰਦੀਪ ਆਹ ਬਰਫੀ ਮੰਗਣ ਡਈ, ਕਹਿੰਦੀ ਵੀ ਆਹ ਲਿਆਉਣੀ ਆ, ਤੇ ਮੈਂ ਕਿਹਾ ਚੱਲ ਲੈ ਚੱਲਦੇ ਆਂ ਆਹ ਵਾਲੀ।
ਇੱਕ ਆ ਦੁਕਾਨ ਦੀ ਅਰਦਾਸ ਵਾਸਤੇ ਆਹ ਲੈ ਚੱਲਦੇ ਆ ਵੀ ਬਾਬਾ ਜੀ ਚੜਾਉਣਾ ਦੇਸੀ ਘਿਓ ਦੇ ਲੱਡੂ ਜਿਹੜੇ ਆ ਇਹ। ਬਾਬਾ ਜੀ ਦੇ ਵੀ ਚੰਗੀ ਚੀਜ਼ ਹੀ ਖੜਾਂਗੇ ਭਾਈ। ਦੂਜੇ ਵੀ ਉੱਦਾਂ ਮਿਲਦੇ ਆ ਵੀ ਆਹ ਵੇਖੋ ਆਪਣਾ ਦੂਜੇ ਰਿਫਾਈਂਡ ਰਫੂੰਡ ਵਾਲੇ, ਇਹ ਨਹੀਂ ਲੈਣੇ ਯਾਰ, ਇਹ ਵਧੀਆ ਨਹੀਂ ਆ, ਸਹੀ ਨਹੀਂ ਹੈਗੇ, ਇੱਚੋਂ ਖੜਦੇ ਆ। ਇੱਕ ਲਿਆਂਦਾ ਆ ਘਰ ਖਾਣ ਵਾਸਤੇ ਤੇ ਇੱਕ ਲਿਆਂਦਾ ਅਰਦਾਸ ਕਰਾਉਣੀ ਆ। ਦੁਕਾਨ ਲਈ ਤੇ ਮੈਂ ਵੀ ਉਦੋਂ ਦਾ ਕੰਮ ਸ਼ੁਰੂ ਕੀਤਾ, ਬਾਬਾ ਜੀ ਦੀ ਅਰਦਾਸ ਨਹੀਂ ਕੀਤੀ।
ਅੱਛਾ।
ਹਾਂ, ਮੰਮੀ ਗਏ ਹੋਏ ਆ, ਜਿਹੜੀ ਚਾਦਰਾਂ ਆਪਾਂ ਲੈਂਦੇ ਆ ਬੈੱਡ ਤੇ ਵਿਛਾਉਣਾ ਤੇ ਉਹਦੇ ਵਾਸਤੇ ਲਾਸਟਿਕ ਜਿਹੀ ਲੈਣ ਵਾਸਤੇ ਗਏ, ਉਹ ਲੈ ਆਏ ਆ। ਤੇ ਹੁਣ ਤਾਰ ਬੰਨਣ ਵਾਸਤੇ ਨਾ, ਕੱਪੜੇ ਸੁੱਕਣ ਪਾਉਣ ਵਾਸਤੇ ਤੇ ਤਾਰ ਉਹ ਲੈਣ ਵਾਸਤੇ ਗਏ ਬਰਾਂਡੇ 'ਚ ਬੰਨਣ ਵਾਸਤੇ। ਹੁਣ ਕਿਉਂਕਿ ਸਿਆਲ ਹੋਣਾ ਗਾੜੀ, ਬਾਹਰ ਥੋੜ੍ਹੀ ਕੱਪੜੇ ਸੁੱਕਣੇ ਪੈਣੇ ਨੇ ਉਹਦੇ, ਹੁਣ ਬਰਾਂਡੇ 'ਚ ਤੇ ਕੋਠੇ ਤੇ, ਉਹਦੇ ਵਾਸਤੇ ਤਾਰ 'ਚ ਲੈਣ ਵਾਸਤੇ ਗਏ, ਪਤਾ ਨਹੀਂ ਇੱਥੇ ਦੁਕਾਨ ਤੋਂ ਨੇੜੇ ਹੀ ਆ। ਹੈਗੀਆਂ ਵੇਖ ਬਥੇਰੀਆਂ ਹੀ ਝੜਦੀਆਂ ਸਵੇਰ ਨੂੰ ਜੂਆਂ ਚੰਗੀਆਂ।
ਬੈੱਡ ਭਰਿਆ ਹੁੰਦਾ ਹੈ।
ਓਏ ਗਲਾਫ ਲਿਆਂਦਾ ਇੱਕ ਉਹਨੂੰ ਚੜਨ ਵਾਸਤੇ ਰਜਾਈ ਨੂੰ। ਇਹ
ਰਜਾਈ ਨੂੰ ਨਹੀਂ, ਉਹਨੂੰ ਕੰਬਲ ਨੂੰ।
ਏਸੀ ਨੂੰ।
ਹੈਂ, ਉਹ ਏਸੀ ਨੂੰ ਥੋੜੀ ਗਲਾਫ ਚਾੜਨਾ, ਏਸੀ ਦਾ ਤੇ ਕਵਰ ਆ, ਕਵਰ ਲਿਆਂਦੇ ਦੋ,
ਨਹੀਂ, ਆਹੋ ਸੱਚ, ਏਸੀ ਦੇ ਕਵਰ ਲਿਆਂਦੇ। ਮੈਂ ਆਂਟੀ ਕਹਿੰਦੀ ਨਾ ਏਸੀ ਦੇ ਕਵਰ, ਮੈਂ ਕਿਹਾ ਗਲਾ।
ਏਸੀ ਦੇ ਕਵਰ ਵੀ ਲਿਆਂਦੇ ਦੋ, ਲਿਆਂਦੇ ਦੋ ਲਿਆਂਦੇ ਆ। ਹਰਗੁਣ ਇਹ ਕੀ ਖਾਣ ਡਈ ਆ? ਕੀ
ਚਿਪਸ।
ਚਿਸ਼।
ਖਾ ਕੇ ਬੋਲ ਵੀ ਐਵੇਂ ਬੋਦਾਂ ਬੋਲੀਆਂ ਨੀ। ਕੀ ਖਾਣ ਡਈ ਹੁਣ ਦੱਸ? ਚਿਪਸ?
ਉਹਨੇ ਮੂੰਹ ਖੋਲ ਕੇ।
ਉਹ ਲੈ ਚਾ ਖਾ ਲਾ, ਖਾ ਕੇ ਦੱਸ, ਖਾ ਪਹਿਲਾਂ ਖਾ ਲਾ।
ਲੈ ਅਲੀ ਇਹਨੂੰ ਫੇਰ ਕੁਝ ਪਾ ਲਾ।
ਹੈਂ, ਕੀ ਖਾਣ ਡਈ, ਕੀ ਖਾਣ ਡਈ? ਚਿਪਸ?
ਕਿਆ ਕਰ।
ਕਰ ਦੂੰਗਾ ਬਾਅਦ ਚ, ਹੁਣ ਪਾਠ ਕਰ।
ਕੋਈ ਗੱਲ ਨਹੀਂ, ਕੋਈ ਨਹੀਂ, ਕਰ ਲਓ, ਕਰ ਲਓ ਪਾਠ। ਤੇ ਡੈਡੀ ਲੱਗੇ ਨੇ ਪਾਠ ਕਰਨ, ਮੈਂ ਕਿਹਾ ਨਾਲੇ ਅਰਦਾਸ ਕਰ ਦਿਓ ਤੁਸੀਂ ਵੀ ਦੁਕਾਨ ਓਪਨ ਲੱਗੇ ਕਰਨ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਰਹਿਰਾਸ ਸਾਹਿਬ।
ਕੀ ਆਨੀ? ਖੋਲ, ਖੋਲ ਤੇ ਦਿੱਤਾ। ਚਲ ਜਾ ਜਾ, ਓਕੇ ਬਾਏ। ਲਵਲੀ ਚਲ ਗਈ।
ਚਲ ਗਏ ਹੋ।
ਸੂਟ ਦੇ ਕੇ ਆਏ ਕਿ ਲੈ ਕੇ ਆਏ ਜੀ?
ਲੈ ਕੇ।
ਅੱਛਾ ਅੱਛਾ, ਠੀਕ ਆ। ਧਿਆਨ ਨਾਲ, ਧਿਆਨ ਨਾਲ। ਚਲ ਪੈਂਟ ਵੇ, ਪੈਂਟ ਵੇ ਤੇਰੀ ਕੀ ਆਂਦੀ। ਹਾਂ, ਇਹ ਆਪਣੇ ਆ ਗਏ ਨਿਊਡਲ। ਕਦੋਂ ਦੇ ਲਿਆਂਦੇ, ਮੈਨੂੰ ਚੇਤਾ ਭੁੱਲ ਗਿਆ ਜੀ। ਹੈਂ, ਆ ਮੇਰੀ ਧੀ ਵੀ ਖਾਂਦੀ ਨੀ ਖੁਸ਼ ਹੋ ਕੇ ਖਾਣੀ ਇਹ ਸੇਵੀਆਂ।
ਹੂੰ। ਜਾ ਖਾ ਲਾ।
ਆ ਇਧਰ ਨਿਊਡਲ ਖਾਣੇ ਆ?
ਉੱਤੇ ਖਾਣੀ ਆ।
ਅੱਛਾ, ਚਲੋ ਖਾਓ ਫੇ।
ਨਿਊਟ ਖਾਣੇ ਆ। ਨਿਊਟ ਕਿ ਨਿਊਡਲ? ਕਿ ਕਿੰਨੇ ਦਾ ਆਇਆ ਸੀ ਆ ਵੀ ਹਨਾ? ਆਹੋ।
ਕਿਆ
800 ਦਾ ਹੀ ਆ ਨਾ ਜਿੰਨੇ ਚਾਦਰਾਂ ਬਣਾ ਤਿਲਕਦਾ ਹੀ, ਤਾਈਓ ਬਣਾ ਲਏ ਫਿਰ ਅਸੀਂ ਚਾਦਰਾਂ ਬਣਾ ਲਈਆਂ ਸੀ।
ਤਿਲਕਦਾ ਵੀ ਲੈ ਵੀ ਉਹਨੇ ਪਸੰਦ ਨਹੀਂ ਆਉਣ ਡਿਆ। ਪੁੱਠਾ ਚਾੜ ਲੋ।
ਹੂੰ।
ਨਹੀਂ ਜੀ।
ਚਲੋ ਜਾਓ ਹੁਣ ਵਾਪਸ ਘਰ ਆਓ, ਜੇ ਨਹੀਂ ਪਸੰਦ ਆਉਂਦਾ ਤੇ ਜਾਓ, ਚੱਲ ਜਾਓ, ਜਾ ਤੇ
ਨਹੀਂ ਤਿਲਕਦਾ ਵੈਸੇ।
ਹੈਂ?
ਆਹ ਜਿੱਦਾਂ
ਬੈਟਰੀ ਤੇ ਬਹਿ ਕੇ ਚੱਲ ਜਾਓ, ਵਾਪਸ ਘਰ ਆਓ।
ਖੁੱਲਾ ਜਿਹਾ ਤੇ ਨਹੀਂ।
ਆਹੋ, ਖੁੱਲਾ ਵਾ ਕਾਫੀ।
ਮੰਮੀ ਨੂੰ ਪਸੰਦ ਨਹੀਂ ਆਇਆ। ਮੰਮੀ ਨੇ ਕਹਿਣਾ ਮੈਨੂੰ ਕਲਪਾਈ ਜਾਂਦਾ ਈ।
ਹੋਣਾ ਤੇ ਉਦਾਂ ਹੀ ਆ।
ਹੈਂ?
ਹੋਣਾ ਤੇ ਉਦਾਂ ਹੀ ਆ।
ਮੰਮੀ ਕਿੱਥੇ ਚੱਲਣੀ ਆ?
ਵਟਾਉਣ।
ਚਲ ਜਾ ਫੇਰ।
ਚੱਲ ਗਈ ਬਟਾਉਣ।
ਅਰੇ ਮੋਟਰਸਾਈਕਲ ਨੂੰ ਕੋਈ ਬਾਹਰ ਕੱਢਿਓ।
ਮੰਮੀ ਦਾ
ਮੋਟਰਸਾਈਕਲ ਤੇ ਚੱਲੇ?
ਹਾਂ।
ਹਾਲ ਮਾੜਾ ਹੀ ਆ ਮੰਮੀ ਦਾ।
ਨਹੀਂ, ਮੈਂ ਉਹਨੂੰ ਲੈ ਆਈ।
ਕਿਹਨੂੰ?
ਨਿਕਲੀ।
ਨਿਕਲੀ ਨੂੰ ਅੱਗੇ ਫੜੀ ਨਹੀਂ ਜਾਣੀ।
ਮੁੜ ਕੇ ਫੜੀ ਜਾਵੇ।
ਅੱਗੇ ਬਹਿ ਕੇ ਜਾਂਦੀ ਆ।
ਪਾ ਦੇ, ਪਾ ਦੇ, ਪਾ ਦੇ ਟੋਪੀ। ਚੱਲ ਮਾਣਾ ਬਿੱਲੀ ਬਣ ਗਿਆ ਪਤਾ। ਕੀ ਬਣਿਆ?
ਆ ਮਾਂ ਮੇਰੀ ਚੱਲ।
ਕਿ ਚੱਲਿਆ ਕਿੱਥੇ ਆ?
ਰੁਕ ਜਾ।
ਚੱਲਿਆ ਕਿੱਥੇ ਆ?
ਰੁਕ ਤੇ ਹੌਸਲਾ ਹੀ ਨਹੀਂ।
ਇੱਧਰ ਤੇ ਵੇਖ ਪਹਿਲਾਂ, ਪਹਿਲਾਂ ਇੱਧਰ ਵੇਖ ਮੇਰੇ ਵੱਲ।
ਸੈਂਡਲ ਕਿੱਥੇ? ਸੈਂਡਲ।
ਓਏ ਜਾਣਾ।
ਹਾਂ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਇਹਨਾਂ ਨੀ ਜਾਣਾ, ਇਹਨਾਂ ਨੀ ਜਾਣਾ, ਨਹੀਂ ਜਾਣਾ, ਜਾਓ ਤੁਸੀਂ।
ਚੱਲ ਫੇਰ ਛੇਤੀ, ਚੁੱਪ ਕਰ, ਛੇਤੀ ਪਾ ਲੈ ਸੈਂਡਲ, ਪਾ ਲੈ ਸੈਂਡਲ।
ਫੇਰ ਟੋਪੀ ਨਹੀਂ ਲਾਉਣੀ ਹੁਣ, ਠੀਕ ਆ?
ਹੁਣ ਲਾਉਣੀ ਨਹੀਂ ਹੋ।
ਮਨ ਬਿੱਲੀ ਬਣ ਗਿਆ।
ਚੱਲ ਮੋਟਰਸਾਈਕਲ ਕੱਢ ਲੈ।
ਮਨ ਬਿੱਲੀ। ਮਿਆਉ। ਉਹ ਤੇਰੀ ਭਲੀ ਹੋ ਜੇ ਓਏ।
ਚੱਲ ਜਾ।
ਉਹ ਤੇ ਉਹ ਤਾਂ ਜਾਂਦੀ ਮੈਂ।
ਚੱਲ ਜਾ। ਕੀ ਹੈ?
ਉਹ ਤੇਰਾ ਭਲਾ।
ਚੱਲ ਜਾ, ਚੱਲ ਜਾ, ਜਾ।
ਉਹ ਮੈਂ ਡਰੀ ਜਾਂਦੇ ਵੇ।
ਓਏ ਇਹਨੂੰ ਕਿੱਥੇ ਖੜਨ? ਰਹਿਣ ਦੇ
ਆ ਜਾ, ਆ ਜਾ, ਆ ਜਾ।
ਇਹਨੂੰ, ਰਹਿਣ ਦੇ ਯਾਰ।
ਓ ਇੱਥੇ ਇੱਥੋਂ ਫੜੀ ਜਾਂਦਾ ਈ।
ਬਾਏ ਮਨ ਬਿੱਲੀ, ਬਾਏ।
ਘੁੱਟ ਕੇ।
ਨਾ ਇਹਨੇ ਮੋਟਰਸਾਈਕਲ ਨਹੀਂ, ਉਹ ਹੈਂਡਲ ਸਗੋਂ ਜਾਂ ਡਿੱਗ ਸਕਦੀ ਆ, ਉੱਥੋਂ ਠੀਕ ਆ। ਉਹਨੂੰ ਕਹਿ ਤਾ ਉੱਥੋਂ ਫੜ ਲੈ ਹੈਂਡਲ, ਟਾਈਟ ਹੋ ਜਾਣਾ ਈ। ਘੁੰਮ ਕੇ ਆਈਏ ਤੇ ਫੇਰ ਫੋਨ ਮੰਗਣ ਦਾ ਵੀ ਕੀ ਇਹ ਚੇਂਜ ਕਰਾ ਕੇ ਲਿਆਂਦਾ ਮਾ? ਦਿਖਾਓ।
ਦੋ ਲੈਂਦੇ।
ਉਹ ਸਸਤੇ?
ਆਹੋ।
ਸਸਤੇ ਲਿਆਂਦੇ ਹੁਣ।
ਸਸਤੇ ਲਿਆਂਦੇ।
ਗਰਮ ਵਧੀਆ ਵਾ ਤੇ ਨਾਲੇ ਸਗੋਂ।
ਹਾਂ।
50 ਰੁਪਏ ਵਿੱਚ ਪਾਏ ਤੇ ਦੋ ਆ ਗਏ।
ਪਰ ਇਹ ਵੀ ਇਹ ਤਿਲਕਦੇ ਤਾਂ ਨਹੀਂ, ਪਰ ਇਹ ਹੈ ਸਸਤੇ ਹੈ।
ਵਾਈਫਾਈ ਨਹੀਂ ਚੱਲਣ ਡਿਆ।
ਆਹੋ, ਤਿਲਕਣੇ
ਚੱਲ ਗਿਆ।
ਪਰ ਇਹ ਤਿਲ ਹੂੰ
ਨਹੀਂ ਓਦਾਂ।
ਇੱਕੋ ਜਿਹੇ ਲਿਆਂਦੇ?
ਆਹ ਲਿਆਂਦੇ ਹੁਣ।
ਇੱਕੋ ਜਿਹੇ ਨਹੀਂ ਮਿਲੇ।
ਚਲ ਸਹੀ ਹੈ।
ਮੈਂ ਕੀ ਕਰਾਂ?
ਕੀ ਗੱਲ ਮੈਂ
ਆਹ ਵੇਖੋ।
ਸਹੀ ਆ।
ਹੂੰ।
ਕੀ ਨੈਟ ਕੀ ਚੱਲਣ ਡਿਆ?
ਵੈਸੇ ਇਹਦੇ ਨਾਲੋਂ ਜ਼ਿਆਦਾ ਭਾਰਾ ਲੱਗਣ ਡਿਆ।
ਆਹੋ।
ਚੁੱਕਣ ਚ।
ਆਹੋ।
ਭਾਰਿਆਂ ਨੂੰ ਕੀ ਕਰਨਾ, ਨਿੱਘ ਚਾਹੀਦਾ ਬਸ।
ਫੋਨ ਨਹੀਂ ਕੀਤਾ, ਮੈਂ ਕਿਹਾ ਏਡੀ ਏਡੀ ਛੇਤੀ ਹੀ ਪੈ ਜਾਣਾ।
ਹਾਂ, ਛੇਤੀ।
ਅਜੇ ਤੇ ਲਾਓ।
ਚਲ ਸਹੀ ਹੈ, ਪਸੰਦ ਆਉਣੇ ਚਾਹੀਦੇ ਤੁਹਾਨੂੰ, ਆ ਗਏ ਪਸੰਦ।
ਮੈਂ ਤੁਹਾਨੂੰ ਕਿੰਨੇ ਵਹਿਮ ਪਾਤਾ, ਉਹ ਵੀ ਤਿਲਕਦੇ।
ਤੇ ਤੁਸੀਂ ਕਹਿਣਾ ਅੱਗੇ ਵੀ ਅਸੀਂ ਖੜੇ ਆ ਤਿਲਕਦੇ।
ਅੱਗੇ ਖੜੇ, ਮੈਂ ਕਿਹਾ ਉਹ ਚਾਦਰਾਂ ਹੀ ਬਣਾਈਆਂ।
ਫਿਰ ਕੀ ਆਂਦਾ?
ਕਹਿੰਦਾ ਉਹ ਜਿਹੜੇ ਬਹੁਤੇ ਲਿਸਕਣੇ ਜਿਹੇ ਉਹ ਤਿਲਕਦੇ ਆ।
ਮੰਮੀ ਆਂਦੀ ਮੁਸ਼ਕਲ।
ਹਾਂ।
ਕਿੱਦਾਂ, ਵਧੀਆ ਕਿ ਐਵੇਂ ਹੀ ਆ? ਸਵਾਦ ਆ?
ਉਹੀ ਆ।
ਉਹੀ ਆ ਸੇਮ। ਚਲ ਸਹੀ ਆ।
ਵਧੀਆ।
ਦਾਦਾ ਡਰ ਗਏ? ਦਾਦਾ ਡਰ ਗਏ ਤੇ ਬੋਲਦੇ ਨਾ, ਕਹੋ ਦਾਦਾ ਡਰ ਗਏ।
ਦਾਦਾ
ਡਰ ਗਏ ਜੀ? ਲੈ ਹੁਣ ਕੀ ਵੇਖਣ ਲੱਗੀ ਇਹ ਚ? ਕੀ ਕੱਖ ਨਹੀਂ। ਉਹ ਝੋਲਾ ਬੜਾ ਪੁਰਾਣਾ ਕੱਢਿਆ, ਕਿੱਥੋਂ ਕੱਢਿਆ ਹੁਣ ਝੋਲਾ ਇਹ?
ਵਧੀਆ ਵਾ।
ਸੌਂ ਜਾ ਹਰਗੁਣ, ਨੀਨੀ ਕਰ ਹੁਣ। ਮੂੰਹ ਵੇਖਦਾ ਲਿਬੜਿਆ, ਸੇਬ ਖਾਦਾ ਹੀ ਕਿ ਮੂੰਹ ਤੇ ਮਲਿਆ ਹੈ?
ਜਾਣ ਕੇ ਸੁਣਦੇ ਆ।
ਜਾਣ ਕੇ, ਜਾਣ ਕੇ ਨਖਰੇ। ਲੈ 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 ਜਾੜੀਆਂ ਛੋਟੀਆਂ ਪੱਟੀਆਂ ਕਰਤੀਆਂ ਇਹਨਾਂ ਨੇ। ਚੱਲ ਇਹ ਸਹੀ ਹੈ ਉਦਾਂ ਯਾਰ। ਅੱਜ ਗੂਠਾ ਨਹੀਂ ਜ਼ਿਆਦਾ ਹਿਲਾਉਣਾ। ਆ ਉਂਗਲ ਜਿਹੜੀ ਨਹੀਂ ਇਹ ਤੇ ਹਿਲਦੀ ਆ ਵੀ। ਅੰਗੂਠਾ ਜਿਹੜਾ ਨਹੀਂ ਇਹ ਨਹੀਂ ਅਜੇ, ਇਹ ਨਹੀਂ ਆ, ਇਹ ਅਜੇ ਨਹੀਂ ਹਿਲਾਉਣਾ ਵੀ।
ਨਾ ਹਲਾਓ।
ਕੋਸ਼ਿਸ਼ ਕਰਦਾ ਪਰ ਉਦਾਂ ਵੀ ਇਹ ਉਂਗਲ ਸਗੋਂ ਜ਼ਿਆਦਾ ਸੁੱਤੀ ਹੈ ਤੇ ਅੰਗੂਠਾ ਨਹੀਂ ਸਗੋਂ ਸੁੱਤਾ ਵੀ। ਉਂਗਲ ਤੇ ਇਹਦਾ ਨਾਲ ਹੀ ਨਹੀਂ ਹੁੰਦੀ, ਬਸ ਹੱਡੀ ਜਿੱਦਾਂ ਹੁੰਦੀ ਆ, ਉੱਦਾਂ ਸੁੱਤਾ ਮਾਸ ਅੱਗੋਂ ਸਾਰਾ ਹੀ।
ਚੱਲ ਉੱਥੇ।
ਮੈਂ ਤੇਰਾ ਭੰਗੜਾ ਪਵਾਵਾਂ ਤੇਰਾ? ਇੱਧਰ ਆ, ਮੇਰੀ ਗੱਲ ਸੁਣ, ਮੇਰੀ ਧੀ ਨਹੀਂ, ਇੱਧਰ ਆ, ਤਾਨੀ ਘੱਟ ਕਰ, ਇੱਧਰ ਆ। ਹਰਗੁਣ ਕਿਹਦੇ ਨਾਲ ਸੌਂਦਾ ਹੁੰਦਾ ਆ? ਪਾਪਾ ਨਾਲ ਸੌਂਦਾ ਆ? ਚੱਲ ਇੱਧਰ ਆ ਫਿਰ, ਮੇਰੀ ਗੱਲ ਸੁਣ। ਨੀਨੀ ਕਰਾਵਾਂ? ਇੱਧਰ ਆ। ਚੰਗਾ ਜਾ ਫਿਰ, ਤੇਰੀ ਮਰਜ਼ੀ, ਮੈਂ ਗੁੱਸੇ ਤੇਰੇ ਨਾਲ।
ਕਵਰ।
ਤੇ ਚਾੜਦੀ ਅਸੀਂ ਦੇ ਕਵਰ, ਮੇਰੇ ਸੱਟ ਲੱਗੀ ਤੇ ਹੋਰ ਕਹਿੰਦੇ ਚਾੜਨ, ਤੂੰ ਹੀ ਚਾੜਨੇ ਹੁਣ।
ਮੈਂ ਚਾੜ ਦੇਣਾ। ਸਵੇਰੇ।
ਡੈਡੀ ਨੂੰ ਕਹਦੇ ਨਹੀਂ ਤੇ ਕੱਲ ਨੂੰ ਚਾੜਦੀ ਹੁਣ ਕਹ ਉਹ ਪੌੜੀ ਇੱਥੇ ਹੈ, ਸਹੀ ਇੱਥੇ ਹੀ ਆ ਹੈ।
ਪੌੜੀ ਹੈ। ਆ ਉੱਪਰ ਆ। ਉੱਪਰ ਹੀ ਆ।
ਹਾਂ, ਨਹੀਂ ਤੇ ਮੈਂ ਉਹਨੂੰ ਚਾੜ ਦੇਣੇ, ਮੇਰੇ ਸੱਟ ਲੱਗੀ। ਇਹ ਆ ਵੀ ਐਰਕਾਂ ਵਧੀਆ ਚ ਲਿਆਂਦੇ ਆ। ਅੱਗੇ ਸੀ ਨਾ, ਅੱਗੇ ਉਹ ਸਾਰੇ ਦਾਗ ਪੈ ਗਏ ਨਾ, ਅੱਗੇ 100 ਵਾਲਾ ਕਿਹੜਾ ਲਿਆਂਦਾ ਇਹਨਾਂ ਨੇ, ਐਰਕਾਂ ਵਧੀਆ ਵਾਲਾ ਲਿਆਂਦਾ ਹੈ। ਐਰਕਾਂ 50 ਰੁਪਏ ਵੱਧ ਵਾਲਾ ਲਿਆਂਦਾ।
ਕੱਪੜਾ ਨਹੀਂ ਸਹੀ ਉਹ।
ਨਹੀਂ ਸੱਚ, 200 ਵਾਲਾ, 200 ਵਾਲਾ ਐਰਕਾਂ ਵਧੀਆ ਲਿਆਂਦਾ ਹੈ।
ਸਾਰਾ ਏਸੀ ਖਰਾਬ, ਦੋਨੋਂ ਏਸੀ ਖਰਾਬ ਹੋਏ।
ਦੋਵੇਂ ਹੋਏ ਆ। ਇਹਦਾ ਤੇ ਬਹੁਤਾ ਬੇੜਾ ਗਰਕ ਗਿਆ ਨਾ।
ਸਾਡੇ ਵਾਲਾ ਥੋੜਾ ਘੱਟ ਹੈ।
ਆਪਣੇ ਨਾਲ ਥੋੜਾ ਬਚ ਗਿਆ ਹੈ। ਆ ਮੇਰੇ ਸਰਾਣੇ ਇਹਨੇ ਗਾਣੇ ਲਾ ਗਈ ਹੈ ਹਰਗੁਣ।
ਇਹਦੇ ਵਿੱਚ ਮੋਬਾਈਲ ਤੇ ਆਈ।
ਕਹਿੰਦੀ ਮੇਰੀ ਫੋਟੋ ਤੇ ਖਿੱਚੀ ਨਹੀਂ ਹੈ, ਤੇ ਮੈਂ ਫਿਰ ਹਾਂ ਆ ਗਈ ਫੋਟੋ ਇਹਦੀ। ਫੋਟੋ ਆਈ?
ਐਲਾ ਐਲਾ।
ਅੱਛਾ, ਉਹ ਲੈ ਲਓ ਮੰਮਾ ਕੋ।
ਮੈਂ ਇਹਨੂੰ ਗਵਾਵਾ ਕਹੀਏ ਨਾ, ਇਹ ਕਹਿੰਦੇ ਆ ਵੀ ਇਹਨੂੰ ਕਹਿੰਦੇ ਆ ਗਾਵਾ। ਮੈਂ ਗਵਾਵਾ ਕਹੀ ਗਿਆ ਕਦੇ ਤੇ ਤੂੰ ਮੈਨੂੰ ਦੱਸਿਆ ਕੋਈ ਨਹੀਂ, ਜੇ ਤੈਨੂੰ ਪਤਾ ਹੀ ਤੇ।
ਕਿਹਨੂੰ ਆਂਦੇ?
ਅਮਰੂਦ ਨੂੰ ਕਹਿੰਦੇ ਗਾਵਾ, ਹਨਾ? ਗਾਵਾ ਕਹਿੰਦੇ, ਗਾਵਾ ਕਹਿੰਦੇ, ਹਨਾ? ਤੇ ਮੈਂ ਗਵਾਵਾ ਕਹੀ ਗਿਆ ਸੰਦੀਪ। ਇਹ ਕੋਈ ਹੌਲੀ ਹੌਲੀ ਜਾਂਚ ਆਉਂਦੀ। ਲਿਆ ਕਿੱਥੇ ਚੀਜੀ ਲਿਆ, ਗਾਵਾ ਲਿਆ ਜਾ ਗਾਵਾ। ਮੈਂ ਕਹਿਣ ਡਿਆ ਵੀ ਗਾਵਾ ਲੈ ਕੇ ਜਾਂ ਅਮਰੂਦ ਲੈ ਕੇ ਕਿੱਥੇ? ਹਾਂ ਜਾ, ਜਾ ਲੈ ਕੇ ਆ ਮੰਮਾ ਕੋ। ਹਾਂ ਨਜ਼ਾਰੇ ਬਣਤੇ, ਅੱਜ ਨਵਾਂ ਕੰਬਲ ਮੈਂ ਲਊਂਗਾ।